ਲੁੱਕ ਦਿੱਤੀ ਇਹਨੂੰ ਹਵੇਲੀ ਟਾਈਪ ਹਨਾ। ਤੇ ਇਹਦਾ ਕਿੰਨੀ ਚੌੜਾਈ ਹੈ ਤੇ ਕਿੰਨੀ ਲੰਬਾਈ ਹੈ ਜੀ?
ਚੌਂਤੀ ਚੜਾਈ ਹੈ ਜੀ, ਪੰਤਾਲੀ ਲੰਬਾਈ ਹੈ।
ਠੀਕ ਹੈ ਜੀ,
ਥੱਲੇ ਆਪਣੇ ਪੰਦਰਾਂ ਸੌ ਸਕੁਅਰ ਫੁੱਟ ਏਰੀਆ ਜੀ ਤੇ ਉੱਪਰ ਆਪਣਾ ਹਜ਼ਾਰ ਸਕੁਅਰ ਫੁੱਟ ਏਰੀਆ ਜੀ, ਵਿੱਚ ਟੈਂਕ।
ਠੀਕ ਹੈ ਜੀ। ਵਿੱਚੇ ਟੈਂਕੀ ਬਾਈ। ਤੇ ਬਾਈ ਇਹਦੇ ਚ ਜੇ ਆਪਾਂ ਦੇਖੀਏ ਕਿੰਨੇ ਰੂਮ ਨੇ, ਇਹਦੇ ਚ ਕੀ ਕੀ ਬਣਿਆ ਹੋਇਆ ਹੈ?
ਇਹ 'ਚ ਆਪਣੇ ਤਿੰਨ ਬੈੱਡਰੂਮ ਨੇ ਜੀ, ਇੱਕ ਕਿਚਨ ਹੈ ਜੀ, ਇੱਕ ਲੂਬੀ, ਇੱਕ ਪੋਰਚ ਜੀ ਤੇ ਇੱਕ ਉੱਪਰ ਲੂਬੀ ਜੀ ਤੇ ਦੋ ਡਰੈਸਿੰਗ ਰੂਮ 'ਚ ਦੋ ਬਾਥਰੂਮ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਨਾਂ ਨਾਲ ਹੀ, ਉੱਪਰ ਵਾਲੇ ਨਾਲ ਵੀ ਵਾਸ਼ਰੂਮ ਤੇ ਡਰੈਸਿੰਗ ਏਰੀਆ ਅਟੈਚ ਹੈ, ਥੱਲੇ ਵਾਲੇ ਬੈਡਰੂਮ ਨਾਲ ਵੀ।
ਅ- ਥੱਲੇ ਵਾਲੇ ਬੈੱਡਰੂਮ ਨਾਲ ਵੀ ਅਟੈਚ ਹੈ ਜੀ, ਅਲੱਗ ਤੋਂ ਬਣਾਇਆ ਜੀ।
ਤੇ ਬਾਈ ਉੱਧਰ ਵੀ ਤੁਸੀਂ ਅਲੱਗ ਤੋਂ ਦਿੱਤੇ ਹਨਾ। ਤੇ ਇੱਧਰ ਆ ਗਿਆ ਜੀ ਕਿਚਨ ਦਾ ਏਰੀਆ, ਜਿਹੜਾ ਕਿ ਕਾਰਜੀ ਕਿਚਨ ਕਹਿ ਸਕਦੇ ਆਪਾਂ। ਜੇ ਕਿਸੇ ਭਰਾ ਕੋਲ ਚੌਂਤੀ ਬਾਏ ਪੰਤਾਲੀ ਦਾ ਪਲਾਟ ਹੋਵੇ ਤਾਂ ਇਦਾਂ ਦਾ ਸੋਹਣਾ ਡਿਜ਼ਾਈਨ ਬਣ ਸਕਦਾ ਬਾਈ। ਤੇ ਆਪਾਂ ਅੰਦਰ ਤੋਂ ਦਿਖਾਉਣੇ ਆ। ਤੇ ਕੰਮ ਕੀ ਹੋਇਆ ਬਾਈ ਇਹਦਾ ਸਾਰਾ?
ਆਪਾਂ ਹੁਣ ਤੱਕ ਬ- ਮੰਨ ਲਓ ਵੀ ਪੱਥਰ ਲਾਤਾ ਸਾਰਾ ਹੀ ਤੇ ਲੱਕੜ ਲਿਆਂਦੀ ਪਈ ਹੈ ਜੀ, ਲੱਕੜ ਦਾ ਕੰਮ ਆਪਾਂ ਸਟਾਰਟ ਕਰਨਾ ਜੀ ਤੇ ਬਾਕੀ ਲਗਭਗ ਸਾਰੇ ਤਿਆਰ ਹੈ, ਬਾਕੀ ਬਿਜਲੀ ਦਾ ਕੰਮ ਰਹਿ ਇਕੱਲਾ ਬਣਾਉਣਾ,
ਠੀਕ ਹੈ ਜੀ, ਲੱਕੜ ਲਿਆਂਦੀ ਪਈ ਹੈ। ਠੀਕ ਹੈ ਜੀ, ਬਿਜਲੀ ਦਾ ਕੰਮ ਰਹਿੰਦਾ। ਠੀਕ ਹੈ, ਬਾਹਰੋਂ ਬਾਈ ਪੇਂਟ ਪੂੰਟ ਕਰਵਾਉਂਗੇ ਨਾ?
ਸਾਰਾ ਕਰਾਵਾਂਗੇ ਜੀ,
ਤੇ ਬਾਈ ਥ੍ਰੀ ਡੀ ਐਲੀਵੇਸ਼ਨ ਹੋਇਆ ਤੁਹਾਡੇ ਕੋਲੋਂ ਦਿਓ ਨਾਲ, ਤੇ ਹਾਂ ਉਹ ਜ਼ਰੂਰ ਲਾਵਾਂਗੇ।
ਦੇਵਾਂਗੇ ਜੀ, ਨਾਲ ਅਟੈਚ ਕਰਿਓ।
ਤੇ ਆਪਾਂ ਇੱਕ ਗੱਲ ਹੋਰ ਦੱਸ ਦਈਏ ਬਾਈ, ਜਿਹੜਾ ਆਪਾਂ ਨੰਬਰ ਦੇਵਾਂਗੇ, ਉਹਨਾਂ ਨੇ ਡਿਜ਼ਾਈਨ ਕੀਤੀ ਹੈ ਭਰਾ ਹੋਰਾਂ ਨੇ, ਉਹਨਾਂ ਦਾ ਆਪਾਂ ਉੱਪਰ ਸਕਰੀਨ ਦੇ ਨੰਬਰ ਦੇ ਦਾਂਗੇ।
ਹਾਂਜੀ,
ਅਗਰ ਤੁਸੀਂ ਡਿਜ਼ਾਈਨ ਕਰਵਾਉਣਾ ਹੋਵੇ ਆਪਣਾ ਘਰ ਵੀ ਇਦਾਂ ਦਾ, ਤਾਂ ਉਹ ਤੁਹਾਨੂੰ ਨਕਸ਼ਾ ਬਣਾ ਕੇ ਦੇ ਦੇਣਗੇ, ਤਾਂ ਗੱਲਬਾਤ ਤੁਸੀਂ ਕਰ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰਨਾ ਤੇ ਦੋਸਤੋ ਦੱਸਣਾ ਜ਼ਰੂਰ ਇਹ ਤੁਹਾਨੂੰ ਹਵੇਲੀ ਟਾਈਪ ਲੁੱਕ ਕਿੱਦਾਂ ਦੀ ਲੱਗੀ। ਤੇ ਪੀਓਪੀ ਦਾ ਕੰਮ ਵੀ ਬਾਈ ਸਾਰਾ ਕੰਪਲੀਟ ਹੈ ਨਾ?
ਸਾਰਾ ਕੰਪਲੀਟ ਹੈ।
ਇਦਾਂ ਦੇ ਨਵੇਂ ਡਿਜ਼ਾਈਨ ਲੈ ਕੇ ਤੁਹਾਡੇ ਵਾਸਤੇ ਹਰ ਰੋਜ਼ ਹਾਜ਼ਰ ਹੁੰਦੇ ਰਵਾਂਗੇ। ਸਤਿ ਸ਼੍ਰੀ ਅਕਾਲ।